ਮੈਂ ਐਸ.ਐਸ.ਪੀ ਮੁਕਤਸਰ ਆਪਣੇ ਕਿਸਾਨ ਭਰਾਵਾਂ ਨੂੰ ਇਹ ਪਰਾਲੀ ਦੇ ਜਲਾਉਣ ਦੇ ਮੁੱਦੇ ਤੇ ਇੱਕ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਜੋ ਵੀ ਆਪਾਂ ਪਰਾਲੀ ਅਗਰ ਸਾੜਦੇ ਹੈਗੇ ਤਾਂ ਉਸ 'ਚ ਨਾ ਕੇਵਲ ਆਪਣੇ ਬਜ਼ੁਰਗਾਂ, ਬੱਚਿਆਂ ਨੂੰ ਨੁਕਸਾਨ ਹੁੰਦਾ ਹੈਗਾ, ਇਹਦੇ ਨਾਲ ਨਾਲ ਪਸ਼ੂ ਪੰਛੀਆਂ ਨੂੰ ਵੀ ਨੁਕਸਾਨ ਹੁੰਦਾ ਹੈਗਾ। ਤੇ ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਕਿਸਾਨ ਜਥੇਬੰਦੀਆਂ ਦੇ ਲੀਡਰਸ ਨੂੰ ਤੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਪ੍ਰਸ਼ਾਸਨ ਦੇ ਨਾਲ ਤੁਸੀਂ ਇਸ 'ਚ ਕੋਆਪਰੇਟ ਕਰੋ। ਪੁਲਿਸ ਜੋ ਹੈਗੀ ਹੈ ਕਾਫੀ ਮੈਸਿਵ ਲੈਵਲ ਤੇ ਪਿਛਲੇ 15 ਦਿਨਾਂ 'ਚ ਅਵੇਅਰਨੈਸ ਕਰ ਰਹੀ ਹੈ, ਗਰਾਊਂਡ ਲੈਵਲ ਤੇ ਜੁਆਇੰਟ ਟੀਮਸ ਦੀ ਇੰਸਪੈਕਸ਼ਨਸ ਤੇ ਜੁਆਇੰਟ ਲੋਕਾਂ ਦੇ ਨਾਲ ਜੋ ਪਿੰਡਾਂ 'ਚ ਮੀਟਿੰਗ ਕੀਤੀ ਜਾ ਰਹੀ ਹੈਗੀ। ਤੋ ਜੋ ਮੇਨਲੀ ਰੂਰਲ ਏਰੀਆਜ਼ ਹੈਗੇ ਆ, ਉਨ ਏਰੀਆ ਤੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਅਗਲੇ ਕੁਝ ਦਿਨ ਜਿਹੜੇ ਹੈਗੇ ਆ ਉਹ ਕ੍ਰਿਟੀਕਲ ਹੈਗੇ। ਅਗਰ ਤੁਸੀਂ ਪਰਾਲੀ ਦੀ ਮੈਨੇਜਮੈਂਟ ਤੇ ਜੋ ਇਹ ਪਿੱਛੇ ਇੰਡਸਟਰੀ ਦਾ ਸਟਬਲ ਬੇਸ ਜੋ ਮੈਨੇਜਮੈਂਟ ਹੈਗੀ ਉਸ ਤੇ ਕੋਆਪਰੇਟ ਕਰਦੇ ਹੋ ਪ੍ਰਸ਼ਾਸਨ ਤੇ, ਤੇ ਉੱਥੇ ਫਿਰ ਆਪਣੇ ਪਰਿਵਾਰ ਤੇ ਆਪਣੇ ਸਮਾਜਿਕ ਤੌਰ ਤੇ ਲੋਕਾਂ ਲਈ ਚੰਗੀ ਗੱਲ ਹੈਗੀ ਹੈ, ਕਿਉਂਕਿ ਵਹੀ ਧੂੰਆਂ ਜੋ ਹੈ ਲੋਕਾਂ ਨੂੰ ਨੁਕਸਾਨ ਕਰਦਾ ਹੈ, ਉਹਨਾਂ ਦੇ ਹੈਲਥ ਤੇ ਗੱਲ ਨੁਕਸਾਨ ਦੀ ਆਂਦੀ ਹੈਗੀ। ਸਿਮਿਲਰਲੀ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਇਹ ਧੂੰਆਂ ਦੇ ਕਰਕੇ ਫਿਰ ਇੱਕ ਐਕਸੀਡੈਂਟਸ ਹੋਣ ਦੇ ਚਾਂਸ ਵੱਧ ਜਾਂਦੇ ਹੈਗੇ। ਪਿੱਛੇ ਇੱਕ ਦੋ ਇਨਸੀਡੈਂਟ ਰਿਪੋਰਟ ਹੋਏ ਸੀ ਜਿੱਥੇ ਇਹ ਫਾਰਮ ਫਾਇਰ ਕਰਕੇ ਜੋ ਹੈ ਐਕਸੀਡੈਂਟ ਰਿਪੋਰਟ ਹੋਏ। ਸਿਮਿਲਰਲੀ ਜੋ ਇਸ ਤੇ ਵਿਜ਼ਿਬਿਲਿਟੀ ਘਟਣ ਕਰਕੇ ਲੋਕਾਂ ਦੇ ਜੋ ਰੂਟੀਨ ਦੀ ਵੀ ਚੀਜ਼ ਇਹਦਾ ਅਫੈਕਟ ਹੁੰਦੀ ਹੈ। ਤਾਂ ਮੈਂ ਦੁਬਾਰਾ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਪਬਲਿਕ ਇਸ 'ਚ ਪ੍ਰਸ਼ਾਸਨ ਨਾਲ ਕੋਆਪਰੇਟ ਕਰੇ।